ਹਾਂਜੀ ਸਰ, ਕੀ ਹਾਲ? ਮੇਰੇ ਵਾਲੇ 'ਚ ਦਿੱਕਤ ਹੈ।
ਹਾਦਸਾ ਹੋਇਆ, ਕੀ ਗੱਲ ਹੋਈ?
ਨਾਂ ਹੈਗਾ ਅਜਮੇਰ ਸਿੰਘ ਜੀ, ਸਨ ਆਫ ਕਰਮ ਸਿੰਘ, ਪਿੰਡ ਕੋਠਾ ਗੁਰੂ ਕਾ ਜੀ।
ਕਾਹਦੇ ਨਾਲ ਕਿਹੜੀ ਜਗ੍ਹਾ ਜਾ ਰਹੇ ਸੀ ਆਪਾਂ ਜੀ?
ਅਸੀਂ ਜਾ ਰਹੇ ਸੀ ਟੋਹਾਣੇ ਜੀ, ਹਰਿਆਣੇ 'ਚ ਟੋਹਾਣਾ ਜੀ।
ਕਾਹਦੇ ਵਾਸਤੇ ਜੀ?
ਉੱਥੇ ਮਹਾਂ ਪੰਚਾਇਤ ਸੀ ਸਾਰੇ ਜਥੇਬੰਦੀਆਂ ਦੀ।
ਕਿਹੜੀ ਜਥੇਬੰਦੀ ਤੁਸੀਂ?
ਅਸੀਂ ਉਗਰਾਹਾਂ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ ਜੀ।
ਤੇ ਹਾਦਸਾ ਕਿਵੇਂ ਹੋ ਗਿਆ ਇਹ?
ਇਹ ਹਾਦਸਾ ਤਾਂ ਕੁਦਰਤ ਪਤਾ ਹੀ ਨਹੀਂ। ਪਹਿਲਾਂ ਸਿੱਧੂਪੁਰ ਦੀ ਬੱਸ ਮੂਹਰੇ ਸਾਡੇ ਜਾਂਦੀ ਇੱਕ, ਉਹਦਾ ਉਹ ਖਨੀ ਕਰ ਟਰੱਕ ਟੁੱਕ ਚ ਵੱਜ ਗਈ। ਉਦੋਂ ਮਗਰੋਂ ਚਲੋ ਉਹਨੂੰ ਪਾਸ ਕਰਕੇ ਪੁੱਛ ਪੁੱਛ ਕੇ ਲੰਘੇ, ਗੱਡੀ ਤੇਜ਼ ਵਾਲੀ ਸੀਗੀ, ਵੱਜੀ ਬੁੱਜੀ ਨਹੀਂ ਕਾਹੇ ਦੇ ਵਿੱਚ, ਸੰਭਲੀ ਨਹੀਂ ਇੱਕਦਮ, ਪਾਸਾ ਚੱਕੀ ਵੀ ਗੱਡੀ ਤੇਜ਼ ਆਉਂਦੇ, ਬਸ ਇੱਕਦਮ ਪਾਪੀ ਪਲਟੀ, ਵੱਜਿਆ ਵੁੱਜਿਆ ਦੇ ਵਿੱਚ ਕੁਛ ਕੁਛ ਨਹੀਂਗਾ।
ਕਿੱਥੇ 'ਚ ਹੋਇਆ ਸੀ ਹਾਦਸਾ?
ਉਹ ਤਾਂ ਐ ਨਹੀਂ ਪਤਾ ਨਹੀਂ ਕਿਹੜਾ ਸ਼ਹਿਰ 'ਚ ਸੀਗਾ, ਸਾਨੂੰ ਵਿਚਾਲਾ ਜਾ ਕੋਈ, ਸਾਨੂੰ ਤਾਂ ਤਮੂ ਨਹੀਂ ਪਤਾ, ਧੁੰਦੀ ਜਿੱਥੇ ਲੱਗਿਆ ਕਰੋ।
ਬੱਸ 'ਚ ਕਿੰਨੀਆਂ ਸਵਾਰੀਆਂ ਸੀ?
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ ਜੀ ਫੁੱਲ, ਜਿਹੜੀ ਵੱਡੀ ਬੱਸ ਹੁੰਦੀ ਆਪਣੀ ਆਹ, ਉਹਨਾਂ ਸਾਰੇ ਸਾਰੇ ਦੀਆਂ ਫੁੱਲ ਸਵਾਰੀਆਂ ਸੀਗੀਆਂ, 52 53 ਸਵਾਰੀਆਂ ਸੀ।
ਹਾਦਸੇ ਦਾ ਕੀ ਕਾਰਨ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ?
ਕਾਰਨ ਕੀ ਲੱਗ ਰਿਹਾ ਜਿਹੜਾ ਹਾਦਸਾ ਹੋਇਆ ਜੀ ਆਪਣਾ?
ਆਹ ਤਾਂ ਸਮਝੋਂ ਬਾਹਰ ਹੈ ਜੀ ਕੋਈ।
ਉਹ ਧੁੰਦ ਲੱਗਦੀ ਸੀ ਜਾਂ ਜਿਵੇਂ ਮੀਂਹ ਦਾ ਮੌਸਮ?
ਬਸ ਧੁੰਦ ਵਾਲੀ ਕਰਕੇ ਕੋਈ ਸਮਝੋ।
ਬੇਕਾਬੂ ਹੋ ਕੇ ਪਲਟ ਗਈ।
ਹਾਂ, ਬੇਕਾਬੂ ਹੋਈ ਹੈ ਬੱਸ ਜੀ ਅਸਲ ਵਿੱਚ।
ਬੱਸ ਪਲਟੀ ਹੈ?
ਹਾਂ, ਬੱਸ ਪਲਟੀ ਹੈ, ਡਰਾਈਵਰ ਸਾਈਡ ਪਲਟ ਗਈ ਜੀ।
ਹਾਦਸਾ ਹੋਇਆ।
ਸਰ, ਮੇਰਾ ਨਾਮ ਸਮਾਜ ਸੇਵੀ ਦਰਸ਼ਨ ਸਿੰਘ ਘੁੰਨਸ ਹੈ। ਇਹ ਹਾਦਸਾ ਮੋਗੇ ਵੱਲ ਤੋਂ ਆ ਰਹੀ ਸੀ ਬੱਸ, ਇਹਨੇ ਆ ਕੇ ਆਪਣੇ ਬਠਿੰਡਾ ਰੋਡ ਤੇ ਚੜ੍ਹਨਾ ਸੀ, ਬਰਨਾਲਾ ਚੰਡੀਗੜ੍ਹ ਰੋਡ ਤੇ। ਇਹ ਤੇ ਚੜ੍ਹਨ ਧੁੰਦ ਇੰਨੀ ਜ਼ਿਆਦਾ ਘਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ, ਨਾ ਸਾਹਮਣੇ ਕੁਝ ਪਤਾ ਲੱਗਿਆ। ਇੱਕੇ ਦਮ ਗੁਲਾਈ ਆਈ ਹੈ, ਗੁਲਾਈ ਤੋਂ ਬੱਸ ਨੇ ਝੋਲ ਮਾਰੀ ਹੈ, ਝੋਲ ਮਾਰ ਕੇ ਬੱਸ ਪਲਟ ਗਈ ਹੈ। ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ, ਸਾਧਨ ਕਿਸੇ ਨਾਲ ਨਹੀਂ ਲੱਗੀ, ਕਿਸੇ ਨਾਲ ਟਕਰਾਈ ਨਹੀਂ, ਬੱਸ ਨੇ ਝੋਲ ਮਾਰ ਕੇ ਮਤਲਬ ਪਲਟੀ ਹੋ ਗਈ ਹੈ ਬੱਸ। ਤੇ ਅਸੀਂ ਉੱਥੇ ਹੀ ਸੀਗੇ, ਅਸੀਂ ਉਹਨਾਂ ਨੂੰ ਕੱਢਿਆ ਵੀ ਹੈ ਜ਼ਖਮੀਆਂ ਨੂੰ, ਤੇ ਇੱਕ ਡੈੱਡ ਬੋਡੀ ਮਾਤਾ ਦੀ ਉੱਥੇ ਪਈ ਵੀ ਹੈ, ਮੈਂ ਮੌਕੇ ਤੇ ਦੇਖ ਕੇ ਆਇਆ। ਤੇ ਮਤਲਬ ਧੁੰਦ ਦਾ ਬਹੁਤ ਵੱਡਾ ਕਾਰਨ ਹੈ।
ਜਿਹੜੀ ਡੈੱਡ ਬੋਡੀ ਪਈ ਹੈ, ਉਹਨਾਂ ਦਾ ਕੋਈ ਨਾਮ ਪਤਾ ਹੈ ਕੋਈ?
ਨਹੀਂ ਜੀ, ਮੌਕੇ ਤੇ ਸਾਨੂੰ ਤਾਂ ਬਸ ਇਹ ਹੋ ਗਿਆ ਵੀ ਜਿਹੜੇ ਦੀ ਡੈਥ ਹੋ ਗਈ ਉਹ ਤਾਂ ਚਲੋ ਹੁਣ ਜੋ ਭਗਵਾਨ ਨੂੰ ਮਨਜ਼ੂਰ ਸੀ ਹੋ ਗਿਆ, ਜਿਹੜੇ ਜਿਉਂਦੇ ਨੇ ਉਹਨਾਂ ਨੂੰ ਆਪਾਂ ਫਟਾਫਟ ਹਸਪੀਟਲ ਸ਼ਿਫਟ ਕਰੀਏ। ਇਹਨਾਂ ਨੇ ਡਾਕਟਰ ਸਾਹਿਬ ਨੇ ਆ ਕੇ ਅਸੀਂ ਪੂਰਾ ਮਤਲਬ ਸਾਂਭਿਆ ਇਹਨਾਂ ਨੇ, ਕੋਈ ਦਿੱਕਤ ਨਹੀਂ ਹੈਗੀ। ਤੇ ਉੱਥੇ ਬੋਰਡ ਇੱਕ ਨਾ ਲੱਗਿਆ ਹੋਣ ਕਾਰਨ, ਜਦੋਂ ਮੋਗੇ ਤੋਂ ਆਪਾਂ ਆ ਰਹੇ ਆ, ਜਦੋਂ ਆਪਾਂ ਬਠਿੰਡਾ ਰੋਡ ਤੇ ਚੜ੍ਹਨਾ ਹੈ, ਉੱਥੇ ਨੀਚੇ ਦੀ ਚੜ੍ਹਿਆ ਜਾਂਦਾ ਹੈ।
ਉੱਥੇ ਬੋਰਡ ਨਾ ਲੱਗਿਆ ਹੋਣ ਕਾਰਨ ਬੱਸ ਉੱਪਰ ਚੜੀ ਗਈ।
ਕੀ ਆਪਾਂ ਉਹਦਾ ਹਾਦਸੇ ਦਾ ਕਾਰਨ ਇਹੀ ਮੰਨਦੇ ਹਾਂ ਕਿ ਜਿਹੜਾ ਉੱਥੇ ਜਿਹੜਾ ਬੋਰਡ ਨਹੀਂ ਲੱਗਿਆ?
ਬੋਰਡ ਨਹੀਂ ਲੱਗਿਆ ਸੀ, ਮੇਨ ਕਾਰਨ ਇਹ ਹੈ। ਬਾਕੀ ਧੁੰਦ ਸੀ, ਜੇ ਕੋਈ ਬੋਰਡ ਛੋਟਾ ਲੱਗਿਆ ਹੋਊਗਾ ਤਾਂ ਨਹੀਂ ਦਿਸਿਆ ਅਗਲੇ ਨੂੰ।
ਇੱਕ ਬਾਈ ਜੀ ਅੱਜ
ਜ਼ਖਮੀ ਤਾਂ ਤੁਸੀਂ ਐ ਮੰਨ ਕੇ ਚੱਲੋ ਜੀ, ਦਰਜਨਾਂ ਦੇ ਹਿਸਾਬ ਨਾਲ ਜ਼ਖਮੀ ਹੈ।
ਇੱਕ ਦੋ ਹੋਏ ਨੇ ਐਕਸੀਡੈਂਟ, ਜਿਹੜੀਆਂ ਮੌਤਾਂ ਹੋਈਆਂ ਨੇ ਉਹ ਕਿਹੜੇ ਐਕਸੀਡੈਂਟ 'ਚ ਹੋਈਆਂ ਨੇ ਜੀ?
ਉਹ ਇੱਧਰ ਵਾਲੇ ਜੀ ਮੋਲ ਵਾਲੇ ਚ ਹੋਈਆਂ ਜੀ।
ਜੀ ਮੋੜ ਵਾਲੇ ਜੇਲ੍ਹ ਵਾਲਾ ਜਿਹੜਾ ਹੋਇਆ ਉਹਦੇ
ਹਾਂਜੀ ਹਾਂਜੀ, ਜੇਲ੍ਹ ਵਾਲਾ ਉਹਦੇ 'ਚ ਬਚਤ ਰਹਿ ਗਈ ਜੀ, ਉਹਦੇ 'ਚ ਭਗਵਾਨ ਦੀ ਕਿਰਪਾ, ਉਹਦੇ 'ਚ ਕੋਈ ਮੌਤ ਨਹੀਂ ਹੋਈ। ਉਹ ਵੀ ਬੱਸ ਆ ਰਹੀ ਸੀ ਉੱਥੋਂ, ਧੁੰਦ ਦਾ ਕਾਰਨ ਟਰੱਕ ਇੱਕਦਮ ਫਟਾਫਟ ਚੜ ਗਿਆ ਤੇ ਉਹਦੇ ਵਿੱਚ ਟਕਰਾਅ ਹੋ ਗਿਆ।
ਨਹੀਂ, ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਦੋ ਹਾਦਸੇ ਦੱਸ ਰਹੇ ਹਾਂ, ਜਿਹੜਾ ਆਪਣਾ ਜੀ ਮੋਲ ਕੋਲੇ ਹੋਇਆ ਉਹ ਕਾਹਦੇ ਨਾਲ ਹੋਇਆ ਜੀ?
ਉਹ ਤਾਂ ਕੱਲੀ ਬੱਸ ਮਤਲਬ ਡਿਸਬੈਲੈਂਸ ਹੋ ਕੇ ਗੁਲਾਈ ਸੀਗੀ, ਉੱਥੋਂ ਗੁਲਾਈ 'ਚ ਜਦੋਂ ਮੁੜਨ ਲੱਗੀ ਉਹਦਾ ਬੈਲੈਂਸ ਵਿਗੜ ਗਿਆ, ਬੈਲੈਂਸ ਵਿਗੜ ਕੇ ਆਪਣੇ ਆਪ ਹੀ ਪਲਟੀ ਆ, ਉਹਦੇ 'ਚ ਕੁਝ ਨਹੀਂ ਲੱਗਿਆ।
ਜਿਹੜਾ ਜੇਲ੍ਹ ਕੋਲੇ ਹੋਇਆ ਉਹ ਕਾਹਦੇ ਨਾਲ ਹੋਇਆ ਜੀ?
ਉਹ ਬੱਸ ਜਦੋਂ ਰੋਡ ਤੇ ਚੜਨ ਲੱਗੀ ਸੀ, ਉਧਰੋਂ ਟਰੱਕ ਆ ਗਿਆ ਜੀ, ਟਰੱਕ ਦੇ ਵਿੱਚ ਹੋਇਆ।
ਉਹ ਵੀ ਕਿਸਾਨ ਯੂਨੀਅਨ ਦੀ ਬੱਸ ਸੀ?
ਉਹ ਵੀ ਕਿਸਾਨ ਉਹ ਹੈਗੀ। ਹਾਂਜੀ ਹਾਂਜੀ, ਉਹ ਸਿੱਧੂਪੁਰ ਦੀ ਸੀ।
ਨਹੀਂ, ਉਹ ਸਿੱਧੂਪੁਰ ਦੀ ਸੀ ਜੀ। ਬੱਸ ਆ ਰਹੀ ਸੀ ਹਾਈਵੇ ਦੇ ਉੱਤੇ ਮਗਰੋਂ ਤੇ ਟਰੱਕ ਲਿੰਕ ਰੋਡ ਤੋਂ ਉੱਤੇ ਚੜਿਆ ਬਾਈ ਜੀ।
ਹਾਂਜੀ, ਇੱਕਦਮ ਚੜੇ।
ਹਾਂ, ਆਪਦੀ ਹਾਂ, ਟਰੱਕ ਲਿੰਕ ਰੋਡ ਤੋਂ ਉੱਤੇ ਚੜਿਆ ਬੱਸ।
ਕਿੱਥੇ ਹਾਦਸਾ ਹੋਇਆ, ਕਿੰਨੇ ਹਾਦਸੇ ਹੋਏ ਤੇ ਕਿੰਨੇ ਜ਼ਖਮੀ ਤੇ ਕਿੰਨੇ ਡੈਥ ਹੋਈ ਹੈ?
ਇਹ ਜਿਹੜਾ ਹਾਦਸਾ ਜਿਹੜਾ ਆਪਾਂ ਮੋਗੇ ਵੱਲੋਂ ਬਰਨਾਲੇ ਨੂੰ ਆਉਂਦੇ ਆ, ਬਠਿੰਡਾ ਬਾਈਪਾਸ ਗੋਲ ਕਰਬ ਦੇ ਉੱਪਰ ਹੋਇਆ। ਇੱਕ ਬੱਸ ਕੋਠੇ ਭਾਈ ਕੇ ਕੋਠੇ ਪਿੰਡ ਦੇ ਸਵਾਰੀਆਂ ਲੈ ਕੇ ਢੁਆਣੇ ਜਾ ਰਹੀ ਸੀ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਸਵਾਰੀਆਂ ਸੀ। ਤੇ ਇਹ ਜਦੋਂ ਗੋਲ ਕਰਬ ਆਉਂਦਾ, ਉੱਥੇ ਬੱਸ ਕੁਛ ਧੁੰਦ ਸੀਗੀ, ਕੁਛ ਕੁ ਗੋਲ ਕਰਬ ਸੀਗਾ, ਸ਼ਾਰਪ ਮੋੜ ਸੀ, ਜਿਸ ਕਰਕੇ ਬੱਸ ਕੁਦਰਤੀ ਅਚਾਨਕ ਪਲਟਣ ਕਰਕੇ ਹਾਦਸਾ ਹੋਇਆ, ਜਿਸ ਵਿੱਚ ਕਰੀਬ 50 ਤੋਂ 55 ਸਵਾਰੀਆਂ ਸਨ।
ਕਿੰਨੇ ਡੈਥ ਹੋਈ ਸਰ, ਕਿੰਨੇ ਜ਼ਖਮੀ ਹੋਏ ਤੇ ਕਿੰਨੇ ਡੈਥ ਹੋਈ?
ਇਹ ਮੌਕਾ ਦੇਖਣ ਤੋਂ ਬਾਅਦ ਹੁਣ ਇੱਥੇ ਹਸਪੀਟਲ ਪਹੁੰਚੇ ਆ। ਉੱਥੋਂ ਤਾਂ ਪਹਿਲਾਂ ਇਹ ਸੀਗਾ ਵੀ ਇੱਕ ਬੰਦੇ ਦੀ ਡੈਥ ਹੋਈ ਆ, ਹੁਣ ਇੱਥੇ ਪਤਾ ਲੱਗਿਆ ਰਸਤੇ ਵਿੱਚ ਦੋ ਦੀ ਹੋਰ ਡੈਥ ਹੋ ਗਈ, ਟੋਟਲ ਤਿੰਨ ਦੀ ਡੈਥ ਹੋ ਗਈ ਆ। ਟੋਟਲ 31 ਮਜਰੂਬ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਕੁਝ ਮਜਰੂਬ ਜ਼ਿਆਦਾ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਵੱਖ-ਵੱਖ ਹਸਪੀਟਲ ਰੈਫਰ ਕਰਤਾ।
ਸਰ, ਪਤਾ ਲੱਗਿਆ ਜਿਹੜੀ ਤਿੰਨ ਮਹਿਲਾਵਾਂ ਦੀ ਡੈਥ ਹੋਈ ਹੈ ਕਿਹੜੀ ਕਿਹੜੀ ਜਥੇਬੰਦੀਆਂ ਦੀ ਹੈ?
ਉਹ ਇੱਕੋ ਜਥੇਬੰਦੀ ਦੇ ਸਾਰੇ ਇੱਕੋ ਪਿੰਡ ਤੋਂ ਸੀ, ਕੋਠਾ ਗੁਰੂ ਕੋ ਭਗਤਾ ਭਾਈ ਕਾ ਬਠਿੰਡੇ ਹੀ ਪੈਂਦਾ, ਇੱਕੋ ਪਿੰਡ ਦੇ ਸਾਰੇ ਸੀਗੇ ਇਹ ਤੇ ਢੋਹਾਣੇ ਚੱਲੇ ਸੀ।
ਕੋਈ ਹਾਦਸੇ ਦਾ ਕਾਰਨ ਪਤਾ ਲੱਗਿਆ ਸਰ ਕੀ?
ਧੁੰਦ ਤੇ ਸ਼ਾਰਪ ਮੋੜ ਹੀ ਲੱਗ ਰਿਹਾ,
ਤੇ ਕਾਬੂ ਹੋ ਕੇ ਪਲਟ ਗਈ।
ਬੇਕਾਬੂ ਹੋ ਕੇ ਬੱਸ ਪਲਟੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੀ ਪੁਲਿਸ ਪ੍ਰਸ਼ਾਸਨ?
ਫਿਲਹਾਲ ਤਾਂ ਫਸਟ ਏਡ ਦੇ ਕੇ ਸਾਰੇ ਬਜ਼ੁਰਗ ਨੂੰ ਲਿਆਂਦਾ ਗਿਆ, ਟ੍ਰੈਫਿਕ ਖੋਲ੍ਹਿਆ ਗਿਆ ਤੇ ਇਹਨਾਂ ਦਾ ਇਲਾਜ ਦਾ ਪਹਿਲਾਂ ਧਿਆਨ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉਹ ਕੀਤੀ ਜਾਊ।
ਠੀਕ।